ਤਾਂ ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਆਪਾਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਮਿਲਦੇ ਹੀ ਰਹਿੰਦੇ ਆ, ਜਿਵੇਂ ਆਪਣੇ ਤੁਸੀਂ ਵੀਡੀਓ ਆਪਣੇ ਉਨਾਹਠ ਗਿਆਰਾਂ Sarpanch Farming channel ਦੇ ਉੱਪਰ ਦੇਖਦੇ ਰਹਿੰਦੇ ਹੋ। ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਇੱਕ ਹੱਥ ਜੋੜ ਕੇ ਸਾਡੇ ਚੈਨਲ ਵਾਲੇ ਵੀਰਾਂ ਵੱਲੋਂ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਆਪਣੀਆਂ ਵੀਡੀਓ ਕਿੱਦਾਂ ਦੀਆਂ ਹੁੰਦੀਆਂ। ਤੇ ਅੱਜ ਮਿੱਤਰੋ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬਰਨਾਲੇ ਏਰੀਏ ਦਾ ਪਿੰਡ ਆ ਤਪਾ, ਜੋ ਕਿ ਬਹੁਤ ਮਸ਼ਹੂਰ ਆ। ਤੇ ਤਪੇ ਪਿੰਡ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਹੜੇ ਬੰਦੇ ਕੋਲੇ ਪਹੁੰਚੇ ਹੋਏ ਆ। ਤੇ ਉਹ ਬੰਦੇ ਬਾਈ ਦਾ ਨਾਮ ਦੱਸਣ ਦੀ ਲੋੜ ਨਹੀਂ, ਉਹਦਾ ਤਜਰਬਾ ਬੋਲਦਾ, ਉਹਦੇ ਕੰਮ ਬੋਲਣਗੇ ਤੇ ਉਹਦੇ ਜਾਨਵਰ ਬੋਲਣਗੇ ਵੀ ਬਾਈ ਕੋਲੇ ਕੀ ਕੀ ਚੀਜ਼ਾਂ ਤੇ ਕੀ ਕੀ ਨਸਲਾਂ ਤੇ ਕੀ ਕੀ ਹੀਰੇ ਪਏ ਆ। ਤੇ ਅੱਜ ਮਿੱਤਰੋ ਤੁਹਾਨੂੰ ਆਪਾਂ ਕੋਈ ਛੋਟੀਆਂ-ਮੋਟੀਆਂ ਨਸਲਾਂ ਨਹੀਂ ਜਾਂ ਬੱਕਰੀਆਂ ਨਹੀਂ ਦਿਖਾਉਣੀਆਂ, ਅੱਜ ਤੁਹਾਨੂੰ ਆਪਾਂ ਟੌਪ ਟੌਪ ਦੇ ਹੀਰੇ ਨਾਗ ਆ ਜਿਹੜੇ ਬਾਈ ਉਹ ਦਿਖਾਉਣੇ ਆ। ਤੇ ਪੂਰੇ ਤੁਸੀਂ ਆ ਜਾ ਕਰਾਂ ਦੀ ਖਿੱਚ ਕੇ ਦਿਖਾ ਦਈਏ ਆਪਾਂ ਇਹਨਾਂ ਨੂੰ ਸਾਰਿਆਂ ਨੂੰ। ਤਾਂ ਹਾਂਜੀ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਜੀ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਵੀਡੀਓ ਬਣਾਉਣ ਦਾ ਸਮਾਂ ਦਿੱਤਾ।
ਧੰਨਵਾਦ।
ਤੇ ਅੱਜ ਬਾਈ ਜੀ ਤੁਹਾਡੇ ਕੋਲੇ ਪਹੁੰਚੇ, ਪਹਿਲਾਂ ਤੁਸੀਂ ਆਪਣਾ ਨਾਮ, ਐਡਰੈਸ ਤੁਸੀਂ ਆਪਦੇ ਮੂੰਹੋਂ ਦੱਸ ਦਿਓ।
ਮੇਰਾ ਪਿੰਡ ਤਪਾ ਵੀਰੇ, ਤਪਾ ਤੇ ਆਵਾ ਬਸਤੀ, ਨਾਮ ਮੇਰਾ ਗੋਖੂ ਆ।
ਹਾਂਜੀ, ਤਾਂ ਮਿੱਤਰੋ ਬਾਈ ਗੋਖੂ ਕੋਲੇ ਪਹੁੰਚੇ ਹੋਏ ਆ, ਤੁਹਾਨੂੰ ਬਾਈ ਨੇ ਦੱਸਤਾ।
ਬਾਗੀਆਂ ਦਾ ਬਾਗੀ ਕਹਿੰਦੇ ਸਾਨੂੰ। ਹਾਂ ਹਾਂ,
ਤੇ ਜਿਹਨੂੰ ਕਿ ਤੁਸੀਂ ਆਲ ਵਰਲਡ ਦੇ ਵਿੱਚ, ਜਿਹਦਾ ਕਿ ਬੱਕਰੀਆਂ ਤੋਂ ਬਹੁਤ ਮਸ਼ਹੂਰ ਆ ਬਾਈ ਜੀ, ਆਪਣੇ ਪੰਜਾਬ ਦੇ ਵਿੱਚ ਵੀ ਬਾਈ ਦੀਆਂ ਮੈਂ ਕਹਿੰਦਾ ਮਿਲੀਅਨ ਦੇ ਨੇੜੇ ਨੇੜੇ ਵੀ ਬਾਈ ਦੀਆਂ ਵੀਡੀਓ ਵੱਜਦੀਆਂ ਗੀਆਂ ਜਾ ਕੇ। ਤੇ ਆਪਾਂ ਬਾਈ ਬਹੁਤ ਮਸ਼ਹੂਰ ਆ ਤੇ ਉਹ ਬਾਈ ਨਾਲ ਜੋ ਆ ਗੱਲਬਾਤ ਕਰਨੀ ਆ ਤੇ ਜਾਨਵਰ ਹੀਰੇ ਦਿਖਾਉਣੇ ਤੁਹਾਨੂੰ। ਤਾਂ ਹਾਂਜੀ ਬਾਈ ਜੀ, ਪਹਿਲਾਂ ਸਟਾਰਟਿੰਗ ਕਿੱਥੋਂ ਕਰੀਏ ਆਪਾਂ ਕਰਾਂਗੇ?
ਜਿੱਥੋਂ ਮਰਜ਼ੀ ਕਰ ਲਾ ਵੀਰੇ।
ਠੀਕ ਹੈ ਜੀ। ਤਾਂ ਬਾਈ ਜੀ ਆਹੀ ਜਾਨਵਰ ਦਾ ਸਾਨੂੰ ਦੱਸ ਦਿਓ ਵੀ ਇਹਦੀ ਸਟਾਰਟਿੰਗ ਕਿਵੇਂ ਕਰੀਏ, ਇਹ ਕਿੱਥੋਂ ਸਟਾਰਟ ਹੋਈ, ਇਹਦਾ ਕੀ ਮਾਂ ਪਿਓ ਇਹਦਾ ਕਿੱਥੇ ਆ?
ਇਹ ਵੀਰੇ ਆਪਣੀ ਇਹ ਆਪਣੀ ਘਰ ਦੀ ਬੱਕਰੀ ਦੀ ਪੱਠ ਆ। ਇਹ ਆਪਣੇ ਆਪ ਘਰ ਦੀਆਂ ਜੰਮੀਆਂ, ਜਿਵੇਂ ਆ ਅਸੀਂ ਆਏ ਵਾਰ ਦਸ ਦਸ ਪੱਠਾਂ ਰੱਖਦੇ ਆਂ ਵੀਰੇ।
ਠੀਕ ਹੈ ਜੀ, ਇਹ ਘਰ ਦੀ ਬੱਕਰੀ ਦੀ ਆ। ਹਾਂਜੀ ਹਾਂਜੀ ਹਾਂਜੀ,
ਇਹ ਘਰ ਦੀ ਪੱਠ ਆ, ਇਹ ਘੱਟੋ ਘੱਟ ਹੋ ਗਈ ਢਾਈ ਸਾਲਾਂ ਦੀ ਪੱਠ ਲਵਾਈ ਆ। ਹੁਣ ਮੈਂ ਪਹਿਲੇ ਸੂਏ ਸੂਣਾ ਇਹ, ਛੇ ਦੰਦ ਆ।
ਠੀਕ ਹੈ ਜੀ। ਆ ਦਿਖਾ ਦੀ ਵੀ ਪਹਿਲੇ ਸੂਏ ਬੱਕਰੀ ਆ, ਦੇਖ ਲਓ ਮਿੱਤਰੋ।
ਹਾਂ, ਇਹਨੇ ਬਾਈ ਆ ਦੇ ਪਹਿਲੇ ਸੂਏ ਸੂਣਾ ਪੱਠ ਨੇ, ਛੇ ਦੰਦ ਆ।
ਹਾਂਜੀ, ਠੀਕ ਹੈ ਜੀ,
ਇਹ ਪਿਓਰ ਜਿਹੜਾ ਅੰਬਾਂ ਦੇ ਵਿੱਚੋਂ ਪਿਓਰ ਕਲਮੀ ਅੰਬ ਆ, ਇਹ ਪਿਓਰ ਆ।
ਠੀਕ ਹੈ ਜੀ।
ਆ ਇਧਰ ਝਾਕ ਇਹਦੇ ਪੱਟਾਂ ਦੇ ਜੱਤ ਨਹੀਂ, ਇਹ ਵੀ ਨਸਲਾਂ ਇਧਰ ਨੂੰ ਕਰੀਏ, ਇਧਰ ਨੂੰ।
ਹਾਂਜੀ, ਠੀਕ ਹੈ ਜੀ। ਆ ਕਈ ਬੱਕਰੀਆਂ ਨੇ ਨਾ ਬਈ ਆ ਜੱਤ ਹੁੰਦੀ ਹੈ ਜਿਵੇਂ ਹਨਾ।
ਹਾਂ, ਇਹ ਵੀ ਉਹ ਵੀ ਤੈਨੂੰ ਜਵਾਬ ਦੇਊਂਗਾ ਮੈਂ ਵੀ ਇਹ ਇਹ ਦੂਜੀ ਦਾ ਕਿਹੜਾ ਤੇ ਇਹਦਾ ਕੀ ਨਸਲ ਆ।
ਹਾਂ- ਹਾਂਜੀ, ਠੀਕ ਹੈ ਜੀ।
ਇਹ ਪਿਓਰ ਆ ਜਮਾ ਬੀਟਲ, ਕੋਈ ਇਹਦੇ ਵਿੱਚ ਰਲਾ।
ਯਾਨੀ ਕਿ ਜਿਵੇਂ ਕਹਿੰਦੇ ਹੁੰਦੇ ਦੁੱਧ ਤੋਂ ਮਲਾਈ ਵਾਲਾ ਕੰਮ ਹੈ ਹਨਾ ਬਾਈ।
ਹਾਂ, ਇਹ ਪਿਓਰ ਆ। ਇਹਦੀ ਮਾਂ ਉਹ ਇੱਥੇ ਇੱਧਰ ਗਈ ਵੱਡੀ ਸ਼ੇਰੀ, ਇਹ ਆਪਣੇ ਬੱਕਰਿਆਂ ਦੀ ਆ, ਇਹ ਬਾਈ ਚੈਨੇ ਵਾਲਿਆਂ ਦੀ ਆ, ਬਾਈ ਪੰਮੇ ਵਾਲਿਆਂ ਚੋਂ ਆ ਸਾਡੇ ਕੋਲ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਆ ਬਾਈ,
ਤੇ ਇਹ ਪਿਓਰ ਆ ਜਮਾ, ਕਿਤੇ ਹੈ ਜੱਤ ਜਿਵੇਂ ਹੁਣ ਆ ਗਈ, ਇਹ ਵੀ ਇਹਨਾਂ ਚ ਵੀ ਆਹ ਪੜਦੇ ਦੇਖ ਜੱਤ ਆ।
ਠੀਕ ਹੈ। ਨਹੀਂ ਨਹੀਂ ਬਾਈ, ਨਹੀਂ। ਹਾਂਜੀ ਹਾਂਜੀ ਬਾਈ, ਇਹਦੇ ਪਾ ਹਨਾ ਜੱਤ ਕਿੰਨੀ ਹੈ।
ਇਹ ਇਹ ਫਿਰ ਥੋੜੀ ਜਿਹੀ ਰਲਾਵਟ ਚ ਆ ਗਈ। ਇਹਦੀ ਮਾਂ ਥੋੜੀ ਜਿਹੀ ਮਟੇਰੀ ਸੀ, ਪੱਠ ਪਿਓਰ ਚ ਆ ਗਈ, ਪਿਓਰ ਚ ਆ ਜੱਤ ਮਾਂ ਵਾਲੀ ਕੱਢ ਗਈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਨਸਲ ਹਰੇਕ ਨੂੰ ਅਗਲਾ ਬੱਕਰੀ ਦਾ ਹਰੇਕ ਫੜ ਕੇ ਆ ਮੇਰੀ ਬੱਕਰੀ ਬਾਈ।
ਹਾਂਜੀ, ਉਹ ਬੱਕਰੀਆਂ ਤਾਂ ਹਰੇਕ ਹੀ ਰੱਖੀ ਜਾਂਦਾ, ਹਰੇਕ ਕੋਲ ਹੀ ਹੋਣਗੀਆਂ ਵੀ।
ਹਾਂ, ਕਿਉਂ ਪਤਾ ਨਾ ਤੁਸੀਂ ਤਾਂ ਚਲੋ ਵੀਡੀਓ ਵਾਲੇ ਪਤਾ ਨਾ ਤਾਂ ਹੁਣ ਤੁਹਾਨੂੰ ਵੀ ਨਹੀਂ ਇੰਨਾ ਇਹ ਪਤਾ ਤਾਂ ਬੱਕਰੀ ਵਾਲੇ ਅਸੀਂ ਜੰਮੇ ਜਾਏ, ਊੜਾ ਆੜਾ ਨਹੀਂ ਪੜ੍ਹੇ, ਸਕੂਲ ਦੇ ਮੂਹਰ ਦੀ ਨਹੀਂ ਲੰਘਿਆ, ਬੱਕਰੀਆਂ 'ਚ ਹੀ ਜੰਮਿਆ ਵੀਰੇ।
ਨਹੀਂ ਨਹੀਂ ਜੀ, ਸਾਨੂੰ ਨਹੀਂ ਨਹੀਂ ਨੌਲੇਜ। ਹਾਂਜੀ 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 ਹਾਂਜੀ
ਤੇ ਆ ਦੇ ਇਹ ਆਹ ਜਿਵੇਂ ਇਹ ਆਹ ਪੱਠਾਂ, ਇਹ ਨਸਲ ਆ, ਇਹਦੀ ਨਸਲ ਹੋਰ ਆ, ਇਹਦੀ ਹੋਰ ਆ, ਉਹਦੀ ਹੋਰ ਆ।
ਹਾਂਜੀ ਠੀਕ ਆ ਬਾਈ ਜੀ।
ਉਹਦੀ ਉਹ ਪਿਓਰ ਚ ਆ ਅੰਮ੍ਰਿਤਸਰ ਜੱਟ ਨਹੀਂ, ਉਹ ਉਹਦੀ ਮਾਂ ਦੇ ਜੱਟ ਆ, ਇਹਦੀ ਮਾਂ ਦੇ ਜੱਟ ਭੋਰਾ ਨਹੀਂ।
ਹਾਂਜੀ ਹਾਂਜੀ
ਤੈਨੂੰ ਇਹਦੀ ਮਾਂ ਵੀ ਦਿਖਾਉਂ।
ਠੀਕ ਆ ਜੀ।
ਜਿਵੇਂ ਆਹ ਬੱਕਰੀਆਂ ਆ ਗਈਆਂ, ਇਹ ਪਿਓਰ ਚ ਆ।
ਹਾਂਜੀ
ਆਹ ਦੇਖ ਲੂਈਆਂ ਪਿੰਡੇ ਪਿੰਡੇ, ਆਹ ਪੱਠ ਦੇ ਦੇਖ ਲਾ, ਇਹ ਇਹ ਹੋ ਗਈਆਂ ਪਿਓਰ ਚ ਬੱਕਰੀਆਂ।
ਜੀ ਬਾਈ ਜੀ। ਹਾਂਜੀ
ਗਾਹਾਂ ਇਹਨਾਂ ਦੀਆਂ ਮਾਵਾਂ ਤੋਂ, ਮਟੇਰੀਆਂ ਤੋਂ, ਦੇਸੀਆਂ ਤੋਂ ਬੱਕਰੀਆਂ, ਜਿਵੇਂ ਮਟੇਰੀ ਬੱਕਰੀ ਲੈ ਲਈ ਥੋੜੀ ਅੰਗ ਦੇ, ਉਹਨਾਂ ਤੋਂ ਚੰਗਾ ਬੱਕਰਾ ਛੱਡ ਛੱਡ ਫੇਰ ਚੀਜ਼ਾਂ ਬਣਦੀਆਂ ਵੀਰੇ।
ਹਾਂਜੀ ਬਾਈ।
ਕਿਉਂ ਅਗਲਾ ਇੱਕ ਨਹੀਂ ਅੱਜ ਲੈ ਕੇ ਮੇਮਣਾ ਦੋ ਤਿੰਨ ਮਹੀਨਿਆਂ 'ਚ ਹੀ ਕਹਦੇ ਵੀ ਮੇਰਾ ਨੌ ਚੱਲ ਪਏ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਨੌ ਚੱਲਣ ਨੂੰ ਮੇਰਾ ਪਿਓ ਦਾਦੇ ਖਤਮ ਹੋ ਗਏ, ਜਾ ਕੇ ਕਿੱਥੇ ਆ ਕੇ ਸਾਡੇ ਨੌ ਬਣਿਆ। ਆਦੀ ਆਹ ਬੱਕਰੀਆਂ ਖੜੀਆਂ ਪਿਓਰ ਆ,
ਠੀਕ ਆ ਬਾਈ ਜੀ। ਜਾਣੀ ਕਿ ਦੋ ਤੋਂ ਤਿੰਨ ਪੁਸਤਾਂ ਬਈ ਸੱਜਣੋ ਇਸ ਕੰਮ ਦੇ ਵਿੱਚ ਲੰਘੀਆਂ ਹੋਈਆਂ, ਬਾਈ ਕੋਲੇ ਤਜਰਬਾ ਹੈਗਾ ਫੁੱਲ ਜ਼ਿੰਦਗੀ ਦਾ।
ਲੰਘ ਜਾਂਦੀਆਂ ਇਹ ਬੱਕਰੀਆਂ 'ਚ। ਆ ਜਾ ਆ ਦੇਖ, ਇਹ ਆ ਪਿਓਰ।
ਬਾਪੂ ਬਜ਼ੁਰਗਾਂ ਤੋਂ ਆਹੀ ਚੀਜ਼ਾਂ ਸਿੱਖ ਕੇ ਬਾਈ ਨੇ ਚੀਜ਼ ਚਲਾਈ ਹੋਈ ਆ।
ਹਾਂ, ਇਹ ਇਹਦੇ ਜੱਤ ਹੈ ਹੀ ਨਹੀਂ। ਦੇਖ ਇਹ ਨਸਲ ਪਿਓਰ ਪਿਓਰ ਚ ਆ।
ਆਹ ਦੇਖੋ ਬਈ, ਆਹ ਦੇਖੋ ਨਕਸ਼ ਜਮਾ ਹੀ ਹੀਰਾ, ਪੰਜਾਬ ਦਾ ਟੌਪ ਦਾ ਹੀਰਾ ਏ ਬਾਈ, ਦੇਖ ਸਕਦੇ ਹੋ ਤੁਸੀਂ ਪੂਰੀ ਟੌਪ ਟੌਪ ਦੀਆਂ ਬੱਕਰੀਆਂ ਬਾਈ ਕੋਲੇ ਆ ਬੱਖੂ ਕੋਲੇ।
ਦੇਖ ਇਹ ਬੱਟ ਗਾਹਾਂ ਇਹਨੇ ਜਿਹੜੇ ਜਾਨਵਰ ਜੰਮਿਆ ਜਮ ਪਿਓਰ ਹੀ ਜੰਮਣਿਆ,
ਹਾਂਜੀ, ਇਹ ਤਾਂ ਫਿਰ ਨਸਲ ਤੋਂ ਨਸਲ ਤਾਂ ਬਈ ਨਸਲ ਹੀ ਆਊ।
ਨਸਲ ਤੋਂ ਨਸਲ ਆ। ਇਹ ਐਂ ਦੇਖਾਂ ਵੀ ਇਹਦੇ ਨਾਲ ਬੱਕਰਾ ਕਿਹੜਾ ਛੱਡਣਾ, ਕਿਹੜੀ ਜਣਸ ਮਿਲੀ ਆ ਇਹਦੇ ਨਾਲ।
ਹਾਂਜੀ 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 ਹਾਂਜੀ
ਇਹਦੇ ਨਾਲ ਹੁਣ ਬੱਕਰੇ ਮੇਰੇ ਘਰੇ ਖੜਿਆ ਦੇਖਿਆ, ਲੂਈਆਂ ਕਾਗਜ਼ ਵਰਗੀਆਂ ਜੰਮੀਆਂ।
ਹਾਂ ਬਾਈ, ਮੈਂ ਕਹਿੰਦਾ ਬਾਈ ਮੈਂ ਆਉਣ ਸਾਰ ਨਾ ਬਾਈ ਨੇ ਸਾਨੂੰ ਆਪਣੇ ਜਾਨਵਰ ਦਿਖਾਏ ਅੰਦਰਲੀ ਸਾਈਡ ਵੀ, ਉੱਤੇ ਵੀ ਆਪਾਂ ਤੁਹਾਨੂੰ ਲੈ ਕੇ ਜਾਣਾ, ਵੀਡੀਓ ਦੇ ਨਾਲ ਜੁੜੇ ਰਹੋ, ਅੰਦਰ ਵੀ ਲੈ ਕੇ ਚੱਲਾਂਗੇ, ਤੁਹਾਨੂੰ ਦਿਖਾਵਾਂਗੇ ਹਜੇ ਬਹੁਤ ਕੁਝ ਆ ਬਾਈ ਕੋਲੇ।
ਹਾਂ ਆ ਜਾ ਆਹ ਦੇਖ, ਆ ਪੱਠਾ ਇਹਨਾਂ ਦੀਆਂ, ਫੇਰ ਇੱਕ ਦੂਜੀ ਦੀ ਸ਼ਾਨ ਨਹੀਂ ਆਉਂਦੀ ਬਾਈ।
ਹਾਂਜੀ ਬਾਈ।
ਜੇ ਇਹਨਾਂ ਦੇ ਮੱਥੇ, ਜੇ ਹੁਣ ਆਪਾਂ ਬੱਕਰੀ ਤੇ ਬੱਕਰਾ ਛੱਡਿਆ, ਇਹ ਵੀ ਗੱਲਾਂ ਅਗਲਾ ਕਹਿੰਦਾ ਝੁੱਲੀ ਲੋਕ ਪਾਉਂਦੇ ਨਹੀਂ।
ਹਾਂਜੀ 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 ਹਾਂਜੀ
ਪਹਿਲੀ ਗੱਲ ਤਾਂ ਉਧਰ ਐ ਨਹੀਂ ਪਤਾ ਕਿਹੜੀ ਮੱਥੇ ਲੱਗ ਗਈ ਕਿਹੜੀ ਨਾ ਲੱਗ।
ਹਾਂਜੀ
ਅਸੀਂ ਜਦੋਂ ਬੱਕਰੀ ਲਵਾਉਣੀ ਆ ਮੱਥੇ ਨਹੀਂ ਲਾਉਣੀ ਹੋਰ, ਜਾਂ ਬੋਕੀ ਹੋਊ ਤੇ ਜਾਂ ਬੱਕਰੀ ਹੋਊ ਕੱਲੀ।
ਹਾਂਜੀ ਠੀਕ ਆ।
ਰਾਤ ਨੂੰ ਬੱਕਰੀ ਤੇ ਛੱਡ ਕੇ ਫੇਰ ਬਣੀਆਂ ਇਹ। ਇਹ ਕਦੇ ਅਗਲਾ ਕਹਿੰਦਾ ਹੁਣ ਉਹ ਯਾਰ ਮਾਰੀ ਜਾਂਦਾ ਗੱਲਾਂ, ਗੱਲਾਂ ਮਾਰਨੀਆਂ ਨਹੀਂ ਗੱਲਾਂ।
ਹਾਂਜੀ ਹਾਂਜੀ ਹਾਂਜੀ
ਅਗਲੇ ਹੁਣ ਤੂੰ ਘਰੇ ਆ ਗਿਆ, ਗੱਲਾਂ ਵੀਡੀਓ ਦੇਖ ਕੇ ਇੱਥੇ ਆ ਕੇ ਹੁਣ ਕੁਛ ਨਾ ਠੁੰਡਾ ਕਮਾਲ ਹੁੰਦਾ, ਤੂੰ ਕਹਿੰਦਾ ਭੈਣ ਦਾ ਗੱਲਾਂ ਦਾ ਵੀਡੀਓ ਚ ਹੀ ਮਰ ਜਾਂਦਾ, ਘਰੇ ਤਾਂ ਕੁਛ ਨਹੀਂ ਸੀ।
ਹਾਂਜੀ ਬਾਈ। ਹਾਂਜੀ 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 ਘਰੇ ਕੁਛ ਨਹੀਂ, ਸਹੀ ਗੱਲ ਆ ਬਾਈ।
ਜੇ ਘਰੇ ਆ ਕੇ ਭੁੱਖ ਨਾ ਰਹੀ ਫਿਰ ਫਾਇਦਾ ਕੀ ਆ?
ਫਾਇਦਾ ਕਿ ਬਾਈ ਇਹ ਗੱਲ ਬਾਈ ਦੀ ਸੱਚੀ ਆ, ਕਈ ਵਾਰੀ ਕਮੈਂਟਾਂ 'ਚ ਕਹਿ ਦਿੰਦੇ ਆ ਵੀਰ ਵੀ ਖਾਨੀ ਗੱਲਾਂ ਹੀ ਮਾਰਦੇ ਆ, ਵੀਡੀਓ ਐਦਾਂ ਉਦਾਂ ਹੁੰਦੀਆਂ, ਪਰ ਬਾਈ ਜਦੋਂ ਆ ਕੇ ਦੇਖੋਗੇ ਨਾ ਬਾਈ ਕੋਲੇ ਤਜਰਬਾ ਜਿਹੜਾ ਉਹ ਇੱਥੇ ਆ ਕੇ ਪਤਾ ਲੱਗਦਾ ਮਿੱਤਰੋ।
ਕਹਿ ਦਿੰਦੇ ਆ ਮੈਂ ਤਾਂ ਨਹੀਂ ਪੜਿਆ, ਮੈਨੂੰ ਲੋਕ ਦੱਸਦੇ ਆ। ਆ ਆ ਪੱਠ ਵੀਰੇ ਹਜੇ ਦੋ ਦੰਦ ਹੋਈ ਆ, ਆ ਦੇਖ ਇਹਦੇ ਲੈਂਥ।
ਹਾਂਜੀ, ਹਜੇ ਬਈ ਆ ਦੋ ਦੰਦ ਹੀ ਆ ਯਾਰ ਪੱਠ।
ਹਾਂ ਆ ਦੋ ਦੰਦ ਹੋਈ ਆ ਪੱਠ।
ਠੀਕ ਆ ਯਾਰ,
ਆ ਇਹਦੇ ਕੰਨ ਕੁੰਨਾਂ ਦੀ ਲੈਂਥ ਦੇਖ ਲੈ, ਦੇਖ
ਦੇਖ ਯਾਰ ਲੈਂਥ ਦੇਖ ਬਾਈ ਕੰਨਾਂ ਕੁੰਨਾਂ ਦੀ ਦੇਖੋ ਯਾਰ ਸੱਜਣੋ, ਕੰਨਾਂ ਦੀ ਲੈਂਥ ਦੇਖੋ ਕੰਨਾਂ ਦੀ, ਇਹ ਆ ਸਾਂਭ ਸੰਭਾਲ ਅਸਲੀ ਜਿਹੜਾ ਸ਼ੌਂਕ ਆ ਹਨਾ ਬਾਈ, ਸ਼ੌਂਕ ਇਹਨੂੰ ਕਹਿੰਦੇ ਆ।
ਆ ਦੇਖ ਮੇਮਣੀ ਯਾਰ ਬਾਈ ਠਰਕ ਪੈਸੇ ਵੱਟਣ ਨੂੰ ਤਾਂ ਹੁਣ ਇਹਦਾ ਮੈਂ ਆਪਾਂ ਬੇੜ ਗਿਆ ਤਾਂ ਬਹੁਤ ਰੁਪਏ ਲੱਗਿਆ ਮੇਮਣੀ ਤੇ ਆਈ ਤੇ।
ਹਾਂਜੀ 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 ਹਾਂਜੀ
ਕੱਲੇ ਪੈਸੇ ਦਾ ਆਪਾਂ ਰੱਖਣੇ ਨਹੀਂ ਮੁੱਖ, ਪੈਸਾ ਤਾਂ ਕੋਈ ਨਹੀਂ, ਪਰਮਾਤਮਾ ਆਪਣਾ ਵਧੀਆ ਚੁੱਲ੍ਹਾ ਤੋਰੀ ਜਾਵੇ।
ਹਾਂਜੀ ਬਾਈ, ਇੱਕ ਗੱਲ ਮੈਨੂੰ ਬਾਈ ਦੀ ਬਹੁਤ ਘੈਂਟ ਲੱਗੀ। ਬਾਈ ਕਹਿੰਦਾ ਬਾਈ ਆਪਣੇ ਕੋਲੇ ਪੈਸਿਆਂ ਦੇ ਬੰਦੇ ਢੇਰ ਵੀ ਲਾ ਦਿੰਦੇ ਸੀ ਵੀ ਚੱਕੋ ਹੀ ਸਾਨੂੰ ਆਹ ਜਾਨਵਰ ਦੇ ਦਿਓ।
ਆ ਪੈਸੇ ਨਹੀਂ ਆਪਣਾ,
ਬਾਈ ਕਹਿੰਦਾ ਆਪਣਾ ਪੈਸਿਆਂ ਨਾਲ ਕੋਈ ਮੋਹ ਨਹੀਂ ਤੇ ਨਾ ਪੈਸਿਆਂ ਨਾਲ ਕੋਈ ਮੁੱਲ ਆਪਣਾ।
ਪੈਸੇ ਯਾਰ ਪੈਸੇ ਤਾਂ ਜਦੋਂ ਮਰਜ਼ੀ ਵੱਟ ਲਾ, ਇਹ ਖੜਾਉਣੀਆਂ ਔਖੀਆਂ ਪੈਸੇ ਇਹ।
ਹਾਂ, ਪੈਸੇ ਜਦੋਂ ਮਰਜ਼ੀ ਵੱਟ ਲਾ। ਹਾਂਜੀ, ਪਰ ਜਿਹੜੀਆਂ ਆਹ ਨਸਲਾਂ ਨਾ ਇਹ ਨਹੀਂ ਬਣਦੀਆਂ ਮਿੱਤਰੋ, ਇਹ ਬਾਹਲੀਆਂ ਔਖੀਆਂ।
ਹਾਂ ਤਿਆਰ, ਇਹ ਤਿਆਰ ਕਰਨੀਆਂ ਬਾਹਲੀਆਂ ਔਖੀਆਂ ਬਾਈ। ਆ ਦੇ ਇਹੋ ਜਿਹੀਆਂ ਪੱਠਾਂ ਕਿਤੇ ਹਰ ਥਾਂ ਥਾਂ ਨਹੀਂ ਜੰਮਦੀਆਂ।
ਹਾਂਜੀ
ਇਹਨੂੰ ਫੜੀ ਇੱਕ ਆ ਦੇ ਆ ਜੋੜੀਆਂ ਬਣਾਉਣਾ।
ਹਾਂਜੀ ਹਾਂਜੀ,
ਆ ਮੇਮਣੀ ਐ ਵੀ ਦੋ ਦੰਦ ਆ ਇਹਦੀ, ਸਿਆਣ ਨਹੀਂ ਆਉਣੀ ਫੇਰ ਅਗਲਾ ਕਹਿੰਦਾ ਬਾਈ ਕੋਲੇ ਗਏ ਸੀ ਯਾਰ, ਸਿਆਣ ਨਹੀਂ ਆਈ ਇੱਕ ਵੀ।
ਠੀਕ ਹੈ ਜੀ। ਹਾਂ, ਸਿਆਣ ਨਹੀਂ, ਸਹੀ ਗੱਲ ਆ ਬਾਈ, ਨਹੀਂ ਆਉਂਦੀ ਸਿਆਣ, ਇਹ ਗੱਲ ਬਾਈ ਤੇਰੀ ਸੱਚ ਆ ਯਾਰ।
ਜੇ ਬੱਕਰੀਆਂ 'ਚ ਲੈਣ ਮਾਰ ਲਾ ਤਾਂ ਬੱਕਰੀਆਂ ਜਿਹੜੀ ਮਰਜ਼ੀ ਨੂੰ।
ਹਾਂਜੀ, ਆ ਮਿੱਤਰੋ ਇੱਕ ਹੀਰਾ ਤੁਹਾਨੂੰ ਹੋਰ ਦਿਖਾਉਣਾ ਬਾਈ ਕੋਲੇ, ਪੁਰਾਣਾ ਹੀਰਾ ਜਿਹੜਾ ਕਿ ਪੂਰਾ ਟੌਪ ਦਾ ਹੀਰਾ।
ਲੈ ਆ ਬੱਕਰੀਆਂ ਆ ਦੇ, ਇਹ ਇਹੋ ਜਿਹੀਆਂ, ਇਹਦਾ ਬੱਕਰਾ ਖੜਾ ਕਰ ਅੰਦਰ ਪੂਰੀਆਂ ਬੱਕਰੀਆਂ ਆ ਦੇ, ਲੈ ਦੇਖ ਲੈ।
ਆਹ ਦੇਖੋ ਕਰਾਂ ਦੀ ਆਹ ਨਸਲਾਂ ਯਾਰ ਕਿਤੋਂ ਮਿਲ ਜਾਣਗੀਆਂ ਤੁਹਾਨੂੰ। ਆਹ ਦੇਖੋ ਬਾਈ ਕੋਲੇ ਕੀ ਚੀਜ਼ਾਂ ਖੜੀਆਂ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਕੱਲੀ ਵੀਡੀਓ ਦੇ ਵਿੱਚ ਨਹੀਂ ਵੀ ਆਪਾਂ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾਈ ਜਾਂਦੇ ਹਾਂ। ਕਦੇ ਬਾਈ ਕੋਲੇ ਤਪੇ ਆ ਕੇ ਤੁਸੀਂ ਦੇਖ ਸਕਦੇ ਹੋ ਚੀਜ਼ਾਂ ਬਾਈ ਕੋਲੇ ਘਰੇ ਖੜੀਆਂ ਗਈਆਂ।
ਹਾਂ ਜਿਹੜੀ ਤੇ ਘਰੇ ਵੀ ਆ ਦੇ, ਆ ਦੇ ਆ ਇਹ ਬੱਕਰੀ ਦੀਆਂ ਪੱਠਾਂ, ਪੱਠ ਤਾਂ ਯਾਰ ਅਸੀਂ ਹਰ ਇੱਕ ਦੀ ਰੱਖਣੀ ਰੱਖਣੀ ਆ।
ਆਹ ਦੇਖੋ ਵੀ ਜਾਨਵਰ ਕੀ ਚੀਜ਼ ਆ ਤੁਹਾਡੇ ਕੋਲੇ, ਮੰਨਦੇ ਆ।
ਇੱਕ ਇਹਦੀ ਇਹਦੀ ਆ ਬੱਕਰੀ ਦੀ ਆ ਪੱਠਾਂ ਬਈ ਆ ਦੇ, ਇਹਨਾਂ ਦੀ ਦੇ ਇੱਕ ਉਧਰ ਬੈਠੀ, ਹਰ ਇੱਕ ਬੱਕਰੀ ਦੀ ਪੱਠ ਰੱਖਣੀ ਆ ਮੈਂ ਹਰ।
ਤੇ ਇੱਕ ਆਹ ਦੇਖੋ ਚੀਜ਼ ਬਣਾਈ ਹੋਈ ਬਾਈ ਦੀ। ਹਾਂਜੀ ਹਾਂਜੀ,
ਇਹ ਨਹੀਂ ਵੀ ਯਾਰ ਪੱਠ ਵੇਚ ਦੂੰ, ਨਾ ਨਾ ਨਾ, ਨਹੀਂ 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 ਯਾਰ।
ਵੇਚ ਦਵਾਂ, ਵੇਚਣ ਵੇਚਣ ਬੂਚਣ ਵਾਲਾ ਤਾਂ ਬਾਈ ਕਹਿੰਦਾ ਆਪਾਂ ਕੰਮ ਹੀ ਬੰਦ ਕੀਤਾ ਹੋਇਆ ਵੀ ਨਸਲ ਤੋਂ ਨਸਲ ਤਿਆਰ ਕਰਕੇ ਸਾਂਭਣੀ ਆਪਾਂ।
ਆਹ ਲੋਹੀਆਂ ਪੱਠ ਬੈਠੀ ਹੋ ਤਾਂ ਖੜੀ ਆ, ਮੈਂ ਲਿਆਉਣਾ ਫੜ ਕੇ। ਤੇ ਜਿਵੇਂ ਆਹ ਬੱਕਰੀਆਂ ਦੀ ਆ
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਸੱਜਣੋ ਤੁਹਾਨੂੰ ਬਾਈ ਦਿਖਾਈ ਜਾਂਦਾ ਵੀ ਨਸਲ ਤੋਂ ਨਸਲ ਆਪਣੇ ਕੋਲੇ ਰੈਡੀ ਹੁੰਦੀ ਆ, ਇਹ ਨਹੀਂ ਵੀ ਆਪਣੇ ਕੋਲੇ ਬਸ ਕੰਮ ਲੈ ਲਿਆ ਆਪਾਂ ਜਾਨਵਰ ਤਿਆਰ ਕਰ ਲਿਆ ਉਦੋਂ ਬਾਅਦ ਨਾ, ਬਾਈ ਬੇਅਦਬੀ ਨਹੀਂ ਇਹਨਾਂ ਚੀਜ਼ਾਂ ਦੀ ਕਰਦਾ, ਨਸਲ ਤੋਂ ਨਸਲ ਸਾਂਭਦਾ ਬਾਈ।
ਆ ਦੇ ਆ ਦੇ ਨਾ ਨਾ ਆ ਦੇਖ, ਤੈਨੂੰ ਸਿਆਣ ਨਾ ਆਊਗੀ, ਦੇਖ <laughs> ਆਉਂਦੀ ਹੈ ਸਿਆਣ?
ਆਹ ਦੇਖੋ ਲੈ ਸਿਆਣੋ ਬਈ ਇਹ ਚੀਜ਼ ਕੀ ਆ। ਹਾਂ,
ਪਿੱਛੇ ਨੂੰ ਹੋ ਜਾ, ਇੱਧਰ ਨੂੰ, ਤੈਨੂੰ ਹੋਰ ਦਿਖਾਉਣਾ ਆ ਜਾ।
ਹੋਰ ਆਜੋ ਬਈ ਤੁਹਾਨੂੰ ਮਿੱਤਰੋ ਹੋਰ ਆਪਾਂ ਚੀਜ਼ਾਂ ਬਹੁਤ ਦਿਖਾਉਣ ਵਾਲੀਆਂ ਜਿਹੜੀਆਂ ਦਿਖਾਉਣੇ ਆਗੇ। ਤੇ ਮੈਂ ਕਹਿੰਦਾ ਯਾਰ ਅੱਜ ਤਾਂ ਬਾਈ ਕੋਲੇ ਆ ਕੇ ਭੁੱਖ ਲੈਣ ਵਾਲਾ ਕੰਮ ਹੋਇਆ ਸਾਨੂੰ।
ਆ ਦੇ ਆ ਪੱਠ ਜਿਵੇਂ
ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ, ਤੁਹਾਨੂੰ ਸਾਰਾ ਲਾਈਵ ਦੇਖ ਰਹੇ ਹੋ ਤੁਸੀਂ ਸਾਰਾ ਸਿਸਟਮ।
ਆ ਦੇ ਆ ਬਾਈ ਆ ਦੇਖ ਲੈ ਹੁਣ, ਆ ਦੇਖ ਆ ਦੇਖ ਲੈ ਪੱਠ
ਹਾਂ, ਇੱਕ ਆਹ ਦੇਖੋ ਚੀਜ਼। ਹਾਂ, ਤੇ ਹੋਰ ਬਾਈ ਹੋਰ ਆਪਣੇ ਕੋਲੇ ਬਾਈ ਕਿਹੜੇ ਕਿਹੜੇ ਯਾਰ ਸੱਪ ਜਿਹੜੇ ਹਜੇ ਕਈ ਲੋਕਾਂ ਨੇ ਦੇਖੇ ਵੀ ਨਹੀਂ ਹੈਗੇ ਜਿਹੜੇ ਸੱਪ।
ਹਜੇ ਅੰਦਰ ਖੜੀਆਂ। ਆ ਦੇ ਆ ਦੇ ਆ ਬੱਕਰੀਆਂ ਦੇ ਦੇਖ ਕੱਦ ਕਾਠ
ਹਾਂ, ਆਹ ਦੇਖ ਬਾਈ ਲੈਂਥ ਦੇਖ ਕਰਾਂ ਦੀ ਬੱਕਰੀ ਦੀ ਦੇਖ ਸਕਦੇ ਹੋ ਜਿਵੇਂ ਤੁਸੀਂ ਵੀ ਬਾਈ ਕੋਲੇ ਟੌਪ ਤੋਂ ਟੌਪ ਦੇ ਹੀਰੇ ਰੱਖੇ ਹੋਏ ਆ।
ਲੈ, ਜਿਹੜੀ ਮਰਜ਼ੀ ਬੱਕਰੀ ਦੇ।
ਕੋਈ ਆਏ ਨਹੀਂ ਵੀ ਇਹ ਅੱਜ ਕੱਲ ਦੇ ਬਣਾਏ ਹੋਏ ਆ ਬਾਈ, ਤਿੰਨ ਪੀੜ੍ਹੀਆਂ ਲੱਗ ਗਈਆਂ ਬਾਈ ਦੀਆਂ ਇਸ ਕੰਮ ਦੇ ਵਿੱਚ।
ਤਿੰਨ ਪੀੜ੍ਹੀਆਂ ਹੋ ਗਈਆਂ ਵੀਰੇ ਇਹਨਾਂ 'ਚ ਪੜ੍ਹਾਈ ਕਰਦੇ ਨੂੰ ਬਹੁਤ ਚਿਰ
ਹਾਂ, ਤਿੰਨ ਪੀੜ੍ਹੀਆਂ ਤੋਂ ਬਾਈ ਨੇ ਸਿੱਖਿਆ ਲੈ ਕੇ ਇੱਥੋਂ ਤੱਕ ਪਹੁੰਚਿਆ ਹੋਇਆ, ਇਹ ਅੱਜ ਕੱਲ ਦੇ ਨਹੀਂ ਹੈਗੇ।
<laughs> ਵੀਰੇ। ਯਾਰ ਨਾ ਅੱਜ ਕੱਲ ਪਹਿਲਾਂ ਤੂੰ ਬੱਕਰੀਆਂ ਵਾਲਿਆਂ ਨੂੰ ਕਿਸੇ ਭਰਾ ਨੂੰ ਜਿਹਨੇ ਉਹਨੂੰ ਇਹ ਪੁੱਛ ਲਈ ਵੀ ਬੱਕਰੀ ਕਿਹੜੇ ਵੇਲੇ ਘਰਿਆਉਂਦੇ ਆ, ਤੈਨੂੰ ਇਹੀ ਜਵਾਬ ਦੇ ਦੇਣਗੇ ਯਾਰ ਅਸੀਂ ਤਾਂ ਪੱਲੀ ਲਾ ਦਿੰਦੇ ਆ ਜਦੋਂ ਮਰਜ਼ੀ ਲਾ।
ਹਾਂਜੀ ਹੂੰ ਹੂੰ ਹਾਂਜੀ ਹਾਂਜੀ
ਤੁਸੀਂ ਜਾਂਦੇ ਆ ਵੀਡੀਓ ਬਣਾਉਣ, ਤੁਹਾਡਾ ਤਾਂ ਹੱਕ ਆ, ਤੁਹਾਡਾ ਰੁਜ਼ਗਾਰ ਆ ਸਾਡੇ ਵਾਂਗੂ।
ਹਾਂਜੀ ਹਾਂਜੀ, ਸਾਡਾ ਤਾਂ ਕੰਮ ਹੀ ਇਹ ਆ। ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਜਦੋਂ ਇਹ ਪੁੱਛੇ ਵੀ ਜਦੋਂ ਬੱਕਰੀ ਨਵੀਆਂ ਲੱਗਦੀਆਂ ਤੁਹਾਡੀਆਂ ਤੁਸੀਂ ਕਰਾਉਂਦੇ ਆ, ਕਿਹੜੇ ਵੇਲੇ ਬੱਕਰਾ ਛੱਡਦੇ ਆ ਕਦੋਂ, ਤੇ ਤੁਹਾਨੂੰ ਫਿਰ ਉਹ ਦੱਸਣਗੇ ਵੀ ਕਦੋਂ ਛੱਡਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਈ ਤੁਹਾਡਾ ਟਾਈਮ ਟੇਬਲ ਕੀ ਆ?
ਜਦੋਂ ਜੇ ਪਤਾ ਹੋਊ ਸਾਡਾ ਤਾਂ ਅਸੀਂ ਤਾਂ ਵੀਰੇ ਕੱਲੀ ਕੱਲੀ ਬੱਕਰੀ ਲਵਾਉਂਦੇ ਆ ਰਾਤ ਨੂੰ, ਉਹ ਵੀ ਇਹ ਨਹੀਂ ਵੀ ਉਹ ਮੱਥੇ ਲੱਗ ਗਈ ਤਾਂ ਉਹਦੇ ਨਾਲ ਨਕਸ਼ੇ ਜਮਾਂ ਮਿਲਦੇ ਆ ਮਾਵਾਂ ਨਾਲ।
ਠੀਕ ਆ, ਕੱਲੀ ਕੱਲੀ, ਠੀਕ ਆ, ਤਾਂ ਉਹ ਉਹਦੇ ਨਾਲ। ਹਾਂਜੀ, ਹਾਂ, ਨਸਲ ਤੋਂ ਨਸਲ ਯਾਰ ਸਾਰਿਆਂ ਤੋਂ ਮੇਨ ਗੱਲ ਬਾਈ ਕਹਿੰਦਾ ਇਹਦੇ ਲਈ ਰਾਤਾਂ ਵੀ ਕੱਢਣੀਆਂ ਪੈਂਦੀਆਂ ਸਾਨੂੰ ਟਾਈਮ ਕੱਢ ਕੇ, ਇਹ ਨਹੀਂ ਵੀ ਕੱਲਾ ਆਪਾਂ ਬਸ ਵੀ।
ਕੱਲੀ ਕੱਲੀ ਬੱਕਰੀ ਜਿਵੇਂ ਆ ਦੇਖ ਆ ਬੱਕਰੀ ਖੜੀ ਆ, ਆ ਬੱਕਰੀ ਦੀਆਂ ਆ ਦੇਖ, ਦੇਖ ਆ ਫੜ, ਦੇਖ ਮਿਲਦੀਆਂ ਜੋੜੀਆਂ
ਹਾਂ ਮਿਲਦੀਆਂ ਬਾਈ, ਬਾਕੀ ਜੋੜੀਆਂ ਲਾਈਆਂ ਹੋਈਆਂ ਯਾਰ, ਬਣਾਈਆਂ ਹੋਈਆਂ ਬਾਈ ਚੀਜ਼ਾਂ।
ਕਬੂਤਰਾਂ ਵਾਲਿਆਂ ਵਾਂਗੂ ਬਾਈ, ਮੁੰਡੇ ਕਬੂਤਰਾਂ ਵਾਲੇ ਨਹੀਂ, ਕਿੰਨਾ ਸ਼ੌਂਕ ਆ ਉਹਨਾਂ ਨੂੰ।
ਹੂੰ ਹਾਂ, ਕਿੰਨਾ ਸ਼ੌਂਕ ਆ, ਬਸ ਸ਼ੌਂਕ ਦਾ ਹੀ ਮੁੱਲ ਆ।
ਦੇਖ ਉਹ ਉਹ ਦੇਖ ਆਪਾਂ ਕਹਿੰਦਾ ਫੰਗਾਂ ਦੀ ਮੁੱਠੀ, ਫੰਗਾਂ ਦੀ ਮੁੱਠੀ ਨਹੀਂ, ਉਹਨਾਂ ਦੇ ਜਿਗਰ ਦੇ ਟੋਟੇ ਆ।
ਹਾਂ, ਜਿਗਰ ਦੇ ਟੋਟੇ, ਉਵੇਂ ਹੀ ਬਾਈ ਦੇ ਜਿਗਰ ਦੇ ਟੋਟੇ ਆ ਇਹ।
ਦੇਖ
ਤੁਸੀਂ ਬੱਕਰੀਆਂ ਨਾ ਕੱਲੀਆਂ ਇਹਨਾਂ ਨੂੰ ਸਮਝੋ ਵੀ ਖਾਨੀ ਉਹੀ ਤੁਰੀਆਂ ਫਿਰਦੀਆਂ ਬਾਈ, ਇਹਨਾਂ ਦੀ ਦੋ ਦੋ ਤਿੰਨ ਤਿੰਨ ਲੱਖ ਮੁੱਲ ਆ ਇਹਨਾਂ ਚੀਜ਼ਾਂ ਦਾ।
ਦੇਖ ਪਏ ਨਾ ਕੱਲੀ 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 ਬੱਕਰੀ ਨਾਲ ਜੇ ਸਾਲੀ ਨੇ ਐ ਨਾ ਨਕਸ਼ੇ ਨਾ ਮਿਲੇ।
ਹਾਂਜੀ
ਆ ਪੱਠ ਫੜ ਲਾ, ਦੇਖ ਲੈ ਲੈ ਆ ਜਾ ਪੁੱਤ ਲੈ
ਹਾਂਜੀ ਹਾਂਜੀ, ਆਹ ਦੇਖੋ ਵੀ ਕਰਾਂ ਦੀ ਨਕਸ਼ੇ।
ਕਰਨ ਇਹ ਆ ਪੜਾਈਆਂ ਸਿੱਖ ਲਗਾ ਨਾ ਬੰਦਾ ਫੇਰ ਨਹੀਂ ਧੋਖਾ ਖਾਂਦਾ।
ਹਾਂ, ਫੇਰ ਨਹੀਂ ਡੋਲਦਾ ਬਾਈ। ਹਾਂਜੀ ਹਾਂਜੀ,
ਲੈ ਆਹ ਦੇਖ ਲੈ, ਲੈ ਤੈਨੂੰ ਲੈ ਆਹ ਪੱਠਾਂ ਦੇ ਨਕਸ਼ੇ ਇਹਨਾਂ ਨਾਲ ਬੱਕਰੀਆਂ ਇਹਨਾਂ ਦੀਆਂ ਮਾਵਾਂ ਖੜੀਆਂ, ਲੈ ਫੜ
ਠੀਕ ਹੈ ਜੀ।
ਹੋ ਖੜੀ ਆ ਇਹ।
ਹਾਂਜੀ,
ਲੈ ਆ ਦੇਖੇ ਵੱਡੀ
ਤਾਂ ਮਿੱਤਰੋ ਤੁਸੀਂ ਦੇਖ ਸਕਦੇ ਹੋ ਜਿਵੇਂ ਸੱਜਣੋ ਬਾਈ ਤੁਹਾਨੂੰ ਟੌਪ ਟੌਪ ਦੀਆਂ ਨਸਲ ਨਾਲ ਨਸਲ ਜਿਵੇਂ ਮਿਲਾ ਕੇ ਬਣਾਈ ਹੋਈ ਹੈ ਨਾ ਚੀਜ਼ਾਂ, ਤਾਂ ਉਹ ਚੀਜ਼ਾਂ ਦਿਖਾਈ ਜਾਂਦਾ ਬਾਈ ਆਪਣਾ।
ਫੜੀ ਇਹਨੂੰ, ਫੜੀ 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 ਵੀਰੇ ਫੜ, ਆ ਫੜ ਬੱਕਰੀ ਤੈਨੂੰ
ਇਹ ਬਾਈ ਬੱਖੂ ਬਾਈ ਆ, ਇਹ ਬਾਈ ਤਪੇ ਤੋਂ ਆ, ਤੇ ਬਾਈ ਦੀਆਂ ਟੌਪ ਟੌਪ ਦੀਆਂ ਵੀਡੀਓ ਤੁਸੀਂ ਫੇਸਬੁੱਕ ਤੇ ਮੈਂ ਕਹਿੰਦਾ ਫੁੱਲ ਦੇਖਦੇ ਹੋ।
ਲੈ ਦੇਖ ਦੇਖ ਆ ਜੋੜਦੀਆਂ ਉਹ ਬਾਕੀ ਲੋਹੀ ਬੱਕਰੀ ਐਵੇਂ ਬਣਾਉਣੀਆਂ ਪੈਂਦੀਆਂ ਜੋੜੀ ਇਹਨਾਂ ਦੇ, ਐ ਥੋੜਾ ਵੀ ਛੱਡਤਾ ਜਿਹੜਾ ਮਰਜੀ ਬੱਕਰਾ ਤਾਂ ਬੱਕਰੀ ਆਪਾਂ ਨੂੰ ਸੁਣਦੀ ਜਾਈ ਕਿੱਥੇ।
ਤੇ ਅੱਜ ਆਪਾਂ ਇਹਨਾਂ ਕੋਲੇ ਪਹੁੰਚੇ ਸੀਗੇ, ਦੇਖੋ ਬਣਾਉਣੀਆਂ ਪੈਂਦੀਆਂ ਚੀਜ਼ਾਂ ਇਹ। ਹਾਂ ਹਾਂਜੀ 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 ਹਾਂਜੀ
ਫਿਰ ਤੈਨੂੰ ਹੁਣ ਘਰੇ ਅੰਦਰ ਦਿਖਾਵਾਂਗੇ ਇਹਨਾਂ ਦੀਆਂ ਬੱਚੀਆਂ ਵੀ ਨਕਸ਼ੇ ਮਿਲਦੇ ਆ ਕਿ ਨਹੀਂ ਮਿਲਦੇ।
ਹਾਂਜੀ ਹਾਂਜੀ, ਮਿਲਦੇ ਆ ਕਿ ਨਹੀਂ ਮਿਲਦੇ?
ਪੜ੍ਹਾਈਆਂ ਕਰਨੀਆਂ ਪੈਂਦੀਆਂ ਬਾਈ ਪੰਮੇ ਨੂੰ, ਉਹਨੂੰ ਪੁੱਛ ਲਈ ਸੈਦੋ ਵਾਲਾ ਬਾਈ ਪੰਮਾ ਵੀ ਕਹਿੰਦਾ ਕਹਿੰਦਾ ਕੱਲੀਆਂ ਚਾਰਨੀਆਂ ਨਹੀਂ, ਪੜ੍ਹਾਈ ਕਰਨੀ ਪੈਂਦੀ ਨਾ ਮਗਰ।
ਠੀਕ ਆ। ਹਾਂ, ਪੜ੍ਹਾਈ ਕਰਨੀ ਪੈਂਦੀ ਆ। ਬਾਈ ਕਹਿੰਦਾ ਚਾਰ ਨਹੀਂ ਆਣੀ ਕੱਲੀਆਂ ਹੁੰਦੀਆਂ, ਇਹਨਾਂ ਦੀ ਪੜ੍ਹਾਈ ਵੀ ਸਿੱਖਣਾ ਪੈਂਦਾ, ਪੁਸਤਾਂ ਗਾਲਣੀਆਂ ਪੈਂਦੀਆਂ ਇਹਨਾਂ ਪਿੱਛੇ।
ਵੀ ਛੋਟੀ ਚਾਰ ਕੇ ਆ ਗਿਆ, ਛੋਟੀ ਲਾਈ ਖੁੰਝੇ ਤੇ ਤੜਕੇ ਇਹ ਨਹੀਂ ਪਤਾ ਬਿਨ ਨਹਾਤੇ ਹੀ ਲੈ ਜੇ ਡੱਕ ਕੇ ਕੱਢੀਆਂ ਬਾੜੇ ਚ।
ਹਾਂ ਚਲੋ ਜੀ, ਆਹ ਕੰਮ ਨਹੀਂ ਹੈਗਾ, ਸ਼ੌਂਕ ਹੋਣਾ ਚਾਹੀਦਾ ਚੀਜ਼ ਦਾ ਸ਼ੌਂਕ।
ਇਹ ਨਹੀਂ ਕਿੱਥੇ ਯਾਰ ਯਾਰ ਤੂੰ ਬਾਈ ਆਪ ਦਾ ਕੀ ਆਪਣੀ ਬੱਕਰੀ ਦੇ ਹੱਥ ਦੇਖ ਲੈ ਤਿਲਕਦਾ ਕਿ ਨਹੀਂ, ਕਿਸੇ ਚ ਮਰਜ਼ੀ ਮਾਰ ਲਾ ਹੱਥ
ਹਾਂ ਵਾਕਈ ਬਾਈ ਤਿਲਕਦਾ ਯਾਰ। ਮੈਂ ਕਹਿੰਦਾ ਬਾਈ ਮੈਂ ਸਾਰੇ ਜਾਨਵਰ ਦੇਖੇ, ਮੈਨੂੰ ਭੋਰਾ ਵੀ ਮਿੱਟੀ ਦਾ ਕਿਣਕਾ ਤੱਕ ਨਹੀਂ ਮਿਲਿਆ ਬੱਕਰੀ ਤੇ, ਵੀ ਯਾਰ ਬੱਕਰੀ ਦੀ ਗੌਰ ਨਹੀਂ ਕਰਨੀ, ਲਿਆ ਕੇ ਬਾੜੇ 'ਚ ਬਾੜਤੀ ਕੱਢਤੀ ਲਿਬੜੀ ਹੋਊਗੀ।
ਆ ਦੇ ਲੈ ਹਾਂ ਦੇਖ ਆ ਦੇਖ ਲੈ
ਦੇਖਦੇ ਹੋ, ਮੈਂ ਕਹਿੰਦਾ ਬਾਈ ਜਿਵੇਂ ਰੋਜ਼ ਸਰਫ ਸਾਬਣ ਲਾ ਕੇ ਧੋਂਦਾ ਹੁੰਦਾ ਨਾ, ਉਹ ਕੰਮ ਕੀਤਾ ਆਇਆ ਬਾਈ ਦਾ।
ਯਾਰ ਬਾਈ ਆ ਯਾਰ ਬਾਈ ਜਿੱਥੇ ਖੜ ਕੇ ਦੇਖ ਲੈ ਹੋ ਗਿਆ ਨਾ ਢੇਰੀ, ਜੇ ਹੱਥ ਮਾਰਦਾ ਜਾਏ ਨਾ ਫੇਰ ਹੀ ਆ, ਨਹੀਂ ਬੱਕਰੀਆਂ ਵਾਲੇ ਤੁਸੀਂ ਜਾ ਕੇ ਤਾਂ ਦੇਖਿਓ, ਇਹ ਰਿਜ਼ਲਟ ਪੱਕਾ ਕੱਢਿਓ।
ਡੇਲੀ ਸਰਵਿਸ ਹੁੰਦੀ ਹੈ ਇਹਨਾਂ ਦੀ। ਹਾਂ ਹੋ ਗਈਆਂ ਬਾਈ, ਤਾਂ ਸ਼ੌਂਕ ਆ ਬਸ। ਹਾਂਜੀ ਹਾਂਜੀ, ਹਾਂ ਪੱਕਾ ਪੱਕਾ ਕੱਢਿਆ ਹੋਇਆ ਬਾਈ ਜੀ, ਅਸੀਂ ਵੀਡੀਓ ਡੇਲੀ ਕਰਦੇ ਆ, ਸਾਡਾ ਕੰਮ ਹੀ ਇਹ ਆ ਤੇ ਸਾਨੂੰ ਤਾਂ ਪਤਾ ਸਾਰਾ। ਹਾਂ
ਹਾਂ ਤੇ ਬੱਕਰੀਆਂ ਤੂੰ ਉਰੇ ਖੜੀਆਂ ਬੱਕਰੀਆਂ ਹੋ ਜਾਣਗੀਆਂ, ਪਹਿਲਾਂ ਘੇਰ ਕੇ ਲਿਆਉਣੀਆਂ ਪੈਂਦੀਆਂ ਬੱਕਰੀਆਂ।
ਹਾਂਜੀ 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 ਹਾਂਜੀ, ਘੇਰ ਕੇ ਲਿਆਉਣੀਆਂ ਪੈਂਦੀਆਂ।
ਬੱਕਰੀਆਂ ਟਾਈਮ ਦੇਖ ਲਾ
ਤੇ ਆਹ ਦੇਖ ਲਓ ਬੱਕਰੀਆਂ ਬਈ, ਆਪਾਂ ਕਹਿੰਦੇ ਨਾ ਵੀ ਬੱਕਰੀਆਂ ਵਾਲੇ ਬੰਦੇ ਨੇ ਘੇਰ ਕੇ ਲੈ ਕੇ ਆਉਂਦੇ ਆ, ਤੇ ਪਰ ਇੱਥੇ ਬਾਈ ਕੋਲੇ ਆ ਕੇ ਖੜਨ ਦੀ ਦੇਰ ਆ, ਬਾਈ ਦੇ ਕੋਲੇ ਹੀ ਝੁੰਡ ਬਣ ਜਾਂਦਾ। ਆਹ ਮਿਹਨਤ ਬੋਲਦੀ ਆ ਬਾਈ ਦੀ, ਇਹ ਆ ਮਿਹਨਤ।
ਬਣ ਗਈਆਂ ਇਹ ਆ ਮਿਹਨਤ। ਤੇ ਟਾਈਮ ਵੀ ਦੱਸ ਦੇ, ਆ ਦੇਖ ਲੈ ਢਾਈ ਤਿੰਨ ਵਜੇ ਪਿਆ ਨਹੀਂ ਬੱਕਰੀ ਤੁਰ ਕੇ, ਦੱਸ ਦੇ ਟਾਈਮ।
ਹਾਂਜੀ ਹਾਂ ਬਾਈ, ਯਾਰ ਦੇਖ ਲਓ ਤੁਸੀਂ ਤਿੰਨ ਵਜੇ ਪਿਆ ਪੂਰੇ, ਤੇ ਤੁਸੀਂ ਦੱਸ ਸਕਦੇ ਹੋ ਇਹ ਚੀਜ਼ ਵੀ ਕਿਵੇਂ ਆ, ਤੁਹਾਨੂੰ ਤਾਂ ਵੱਧ ਨੌਲੇਜ ਹੋਊਗੀ ਜਿਹੜੇ ਬੰਦੇ ਬੱਕਰੀਆਂ ਵਾਲੀ ਵੀਡੀਓ ਦੇਖਦੇ ਆ।
ਤੇ ਵੀ ਬੱਕਰੀਆਂ ਹਾਂ ਜਿਹੜੇ ਵੀਡੀਓ ਦੇਖਦੇ ਆ ਬੱਕਰੀਆਂ ਵਾਲੇ
ਹਾਂ, ਇਹਨਾਂ ਨੂੰ ਵੱਧ ਨੌਲੇਜ ਆਪਣੇ ਨਾਲੋਂ।
ਯਾਰ ਬਾਈ, ਜਿਹੜੇ ਬੱਕਰੀਆਂ ਵਾਲੇ ਨਾ ਵਿੱਚ ਤਾਂ ਚਾਹੇ ਮੈਨੂੰ ਗਾਲਾਂ ਹੀ, ਉਹਨਾਂ ਨੂੰ ਆਪਦੇ ਢਿੱਡ ਤਾਂ ਹੀ ਆ, ਚਾਰ ਵੱਜ ਗਏ, ਕੀੜੇ ਨਾਰੇ ਲਾਉਣ ਲੱਗ ਗਏ, ਲਾਇਆ ਪਊਗਾ ਪੈ ਗਏ, ਉਹ ਨਹੀਂ ਦੇਖਣੀ ਕੋਈ ਬਾੜੇ 'ਚ ਚਾਹੇ ਮਰਦੀ ਹੈ ਕਿ ਜਿਉਂਦੀ।
ਹਾਂ ਹਾਂਜੀ, ਸਹੀ ਗੱਲ ਆ ਬਾਈ। ਹਾਂਜੀ, ਹਾਂ, ਪੈ ਗਏ। ਸਹੀ ਗੱਲ ਆ ਬਾਈ, ਆਹ ਗੱਲ ਤੇਰੀ ਸੱਚੀ ਆ ਯਾਰ, ਸੌ ਆਨੇ ਸੱਚ ਆਹ ਗੱਲ ਆ ਬਾਈ ਦੀ।
ਵਿੱਚ ਬੱਕਰੀਆਂ ਵਾਲੇ ਆਪਾਂ ਬਾਈ ਦਾਰੂ ਦੇ ਤਾਂ ਨਹੀਂ ਜਾਂਦੇ ਕੋਲੇ, ਆਪਾਂ ਦਾਰੂ ਦੂਰੂ ਨਹੀਂ ਨਾ ਆਪਾਂ ਬਾੜੇ, ਚਾਹੇ ਸਕਾ ਪ੍ਰਾਹੁਣਾ ਆ ਜਾਏ ਉਹਨੂੰ ਵੀ ਕਹੀਦਾ ਬਾਈ ਨਾ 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 ਬੰਦ ਬੱਕਰੀਆਂ ਇਹ ਯਾਰ ਬਾਈ ਦਾਰੂ ਜੇ ਆਪਾਂ ਇਹਨਾਂ 'ਚ ਦਾਰੂ ਪੀਣ ਵਾਲੇ ਬੱਕਰੇ ਤੈਨੂੰ ਬੱਕਰੀ ਦੱਸ ਦੂੰ, ਉਹਨਾਂ ਦਾ ਚਾਰ ਵੱਜਣ ਨਹੀਂ ਦਿੰਦੇ, ਨਾਰੇ ਲਾਉਣ ਲੱਗ ਜਾਂਦੇ ਆ।
ਹਾਂ, ਵੀ ਨਸ਼ਾ ਪੱਤਾ ਬੰਦ ਕੀਤਾ ਹੋਇਆ ਬਾਈ, ਸ਼ੁੱਧਤਾ ਨਾਲ ਬੱਕਰੀਆਂ ਰੱਖੀਆਂ ਹੋਈਆਂ। ਹਾਂ ਹਾਂ, ਹਾਂਜੀ ਹਾਂਜੀ, ਸਹੀ ਗੱਲ ਆ।
ਹੈਂ
ਉਹਦੀ ਉਹ ਜਿਹੜੀ ਜਾਲੀ ਵਾਲੀ ਵਾਰੀ ਆ ਉਹ ਦੇਖਣ ਲੱਗ ਜਾਂਦੇ ਆ, ਤੇ ਥੋੜਾ ਜਿਹਾ ਹਾਸਾ ਵੀ ਚਾਹੀਦਾ, ਕਿਉਂਕਿ ਪੰਜਾਬੀ ਤੁਹਾਨੂੰ ਪਤਾ ਖੁੱਲੇ ਦਿਲਾਂ ਦੇ ਹੁੰਦੇ, ਹੱਸਦੇ ਹੀ ਰਹਿੰਦੇ ਆ।
ਉਹਨਾਂ ਹਾਂ ਥੱਲੇ
ਤੇ ਦੇਖ ਸਕਦੇ ਹੋ ਬਾਈ ਦੇ ਜਾਨਵਰ ਸਾਰੇ। ਇੱਕ ਵਾਰੀ ਬਾਈ ਆਪਣਾ ਨੰਬਰ ਬੋਲ ਦਿਓ, ਬਾਅਦ ਚ ਆਪਾਂ ਬਾਕੀ ਆਖਰ ਤੇ।
ਨੰਬਰ ਸਤੱਤਰ ਇੱਕ ਸੌ ਛੇ ਤਿਰਾਨਵੇਂ ਤਿੰਨ ਸੌ ਅੱਸੀ,
ਹਾਂਜੀ ਹਾਂਜੀ, ਇੱਕ ਵਾਰੀ ਬਾਈ ਜੀ ਹੋਰ ਬੋਲ ਦਿਓ ਆਪਣਾ ਨੰਬਰ।
ਸਤੱਤਰ ਇੱਕ ਸੌ ਛੇ ਤਿਰਾਨਵੇਂ ਤਿੰਨ ਸੌ ਅੱਸੀ ਵੀਰੇ।
ਤੇ ਜਿੱਦਾਂ ਬਾਈ ਨੇ ਤੁਹਾਨੂੰ ਨੰਬਰ ਦੱਸਿਆ ਹੀ ਆ, ਤੇ ਆਪਾਂ ਬਾਕੀ ਉਧਰ ਅੰਦਰ ਜਾ ਕੇ ਵੀਡੀਓ ਦੇਖਦੇ ਆ ਬਾਈ ਕੋਲੇ ਹੋਰ ਕੀ ਕੀ ਆ।
ਅੰਦਰ ਦਿਖਾਉਣੇ ਆ ਪੱਠਾਂ ਬੱਕਰੇ ਬਾਈ।
ਤਾਂ ਹਾਂਜੀ ਬਾਈ, ਜਿਵੇਂ ਤੁਹਾਨੂੰ ਆਪਾਂ ਬਾਹਰ ਬਾਈ ਜੀ ਦੀਆਂ ਸਾਰੀਆਂ ਬੱਕਰੀਆਂ ਦਿਖਾਈਆਂ ਸੀਗੀਆਂ ਤੇ ਤੁਸੀਂ ਦੇਖਿਆ, ਤੁਹਾਨੂੰ ਵੀਡੀਓ ਦੇਖ ਕੇ ਬਹੁਤ ਆਨੰਦ ਆਇਆ ਹੋਣਾ। ਤੇ ਬਾਈ ਤੁਹਾਨੂੰ ਵੀਡੀਓ ਬਣਾਉਣ ਲਈ ਕਿਵੇਂ ਲੱਗਿਆ ਬਾਈ ਸਾਡਾ ਸੁਭਾਅ?
ਬਹੁਤ ਵਧੀਆ ਬਾਈ, ਬਹੁਤ ਵਧੀਆ ਯਾਰ।
ਤਾਂ ਬਾਈ ਦੇ ਮੂੰਹੋਂ ਵੀ ਦੇਖ ਸਕਦੇ ਹੋ, ਅੱਗੇ ਤੋਂ ਵੀ ਸਾਨੂੰ ਵੀਡੀਓ ਬਣਾਉਣੀ ਆ ਤਾਂ ਤੁਸੀਂ ਸਾਨੂੰ ਵੀ ਸਾਡੇ ਚੈਨਲ ਤੇ ਆ ਕੇ ਕਮੈਂਟ ਕਰ ਦਿਓ ਤੇ ਅਸੀਂ ਤੁਹਾਡੇ ਕੋਲੇ ਜ਼ਰੂਰ ਪਹੁੰਚਾਂਗੇ, ਸਾਨੂੰ ਕਨੈਕਟ ਕਰ ਸਕਦੇ ਹੋ।
ਹਾਂ ਹਾਂ ਹਾਂ
ਤੇ ਜੇ ਕਿਸੇ ਵੀਰ ਨੇ ਬੱਕਰੀਆਂ ਵਾਲੇ ਨੇ ਵੀਡੀਓ ਹੋਰ ਵੀ ਕਰਵਾਉਣੀਆਂ ਹੋਣ ਤੇ ਸਾਡਾ ਨੰਬਰ ਤੁਸੀਂ ਨੋਟ ਕੀਤਾ ਹੀ ਹੋਊਗਾ, ਅੱਵਲ ਤਾਂ ਤੁਹਾਨੂੰ ਪਤਾ ਹੀ ਆ, ਪਰ ਫਿਰ ਵੀ ਅਸੀਂ ਦੱਸ ਦਿੰਦੇ ਹਾਂ ਅਠਾਨਵੇਂ ਸੱਤ ਇਕਾਹਠ ਉਨੱਤੀ ਛੇ ਚੌਂਹਠ, ਅਠਾਨਵੇਂ ਸੱਤ ਪੱਚੀ ਤੇ ਅਠਾਈ ਪੰਜ ਤੇਰਾਂ, ਇਹ ਸਾਡੇ ਚੈਨਲ ਦਾ ਨੰਬਰ ਆ।
ਹਾਂ, ਨੰਬਰ ਬੋਲ ਦਿਆ ਉਹਦਾ।
ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਤੁਸੀਂ ਕਹਿ ਸਕਦੇ ਹੋ। ਤੇ ਜਿਵੇਂ ਬਾਈ ਕੋਲੇ ਆਏ ਸੀ, ਬਾਕੀ ਆਪਾਂ ਤੁਹਾਨੂੰ ਜਾਨਵਰ ਬਾਈ ਦੇ ਜਿਹੜੇ ਆ ਫਲੋਰ ਆ ਗਏ, ਇਹਨਾਂ ਵਾਲੇ ਜਾਨਵਰ ਤੁਹਾਨੂੰ ਦਿਖਾਉਨੇ ਆ ਅਗਲੇ ਪਾਰਟ ਦੇ ਵਿੱਚ।